Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਮੇਰਾ ਚੈਨਲ ਦੇਖਣ ਵਾਲੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ, ਸਵਾਗਤ, ਜੀ ਆਇਆਂ ਨੂੰ। ਤਾਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਤਾਂ ਹਮੇਸ਼ਾ ਤੁਹਾਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੁਹਾਡੇ ਤੇ ਉਹਦਾ ਪਿਆਰ ਭਰਿਆ, ਅਸ਼ੀਰਵਾਦ ਭਰਿਆ ਹੱਥ ਰਵੇ। ਤਾਂ ਅੱਜ ਇੱਕ ਬਹੁਤ ਵਧੀਆ ਤੁਹਾਡੇ ਨਾਲ ਜਿਹੜੀ ਆਪਾਂ ਨਿੱਤ ਘਰੇ ਯੂਜ਼ ਹੁੰਦੀ ਚੀਜ਼, ਉਹਦੇ ਬਾਰੇ ਜਾਣਕਾਰੀ ਲੈ ਕੇ ਆਈ ਹਾਂ। ਤਾਂ ਜਿਹੜੇ ਮੇਰੇ ਵੀਵਰਸ ਨਵੇਂ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲਾਂ ਵੀਡੀਓ ਦੇਖ ਲਿਓ, ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰਿਓ, ਉਸ ਤੋਂ ਵੀ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਔਰ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ। ਸਬਸਕ੍ਰਾਈਬ ਕਰਕੇ ਨਾਲ ਇੱਕ ਛੋਟੀ ਜਿਹੀ ਘੰਟੀ ਆ, ਉਹਨੂੰ ਜ਼ਰੂਰ ਪੁਸ਼ ਕਰ ਲਿਆ ਕਰੋ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਤੁਹਾਡੇ ਤੱਕ ਪਹੁੰਚ ਸਕੇ। ਤਾਂ ਅੱਜ ਆਪਾਂ ਗੱਲ ਕਰਦੇ ਹੈਗੇ ਦਾਤਣ ਦੀ। ਤੁਸੀਂ ਕਹੋਗੇ ਵੀ ਇਹ ਕੀ ਲੈ ਕੇ ਆ ਗਏ ਦਾਤਣ, ਸਾਨੂੰ ਪਤਾ ਨਹੀਂ ਸੀ ਦਾਤਣ ਕਿਵੇਂ ਕਰਨੀ ਆ। ਹੋ ਸਕਦਾ ਪਤਾ ਹੋਵੇ, ਪਰ ਮੇਰਾ ਦੱਸਣਾ ਫਰਜ਼ ਆ ਵੀ ਕਿਹੜੀ ਦਾਤਣ ਕਦੋਂ ਕਰਨੀ ਆ। ਹੁਣ ਇਹ ਕੋਈ ਫਾਰਮੂਲਾ ਥੋੜੀ ਆ, ਸਵੇਰੇ ਉੱਠੇ ਆਪਾਂ ਦਾਤਣ ਤਾਂ ਕਰਨੀ ਕਰਨੀ ਆ, ਦਾਤਣ ਵੀ ਕਰਨੀ ਆ, ਬ੍ਰਸ਼ ਵੀ ਕਰਨਾ, ਜੋ ਮਰਜ਼ੀ ਕਰ ਲਓ। ਪਰ ਅੱਜ ਇੱਕ ਸੁਣ ਲਓ ਮੇਰੀ ਇਨਫੋਰਮੇਸ਼ਨ। ਤਾਂ ਮੈਂ ਬੜੀ ਉਮੀਦ ਨਾਲ ਲੈ ਕੇ ਆਈ ਹਾਂ ਤੁਹਾਡੇ ਕੋਲੇ ਵੀ ਦਾਤਣ ਕਰਨ ਬਾਰੇ ਦੱਸਾਂ। ਹਾਸਾ ਵੀ ਆਊਗਾ ਵੀ ਦਾਤਣ ਦਾ ਕੀ ਦੱਸਣ ਲੱਗੇ ਆ, ਹਨਾ? ਕਿਉਂਕਿ ਆਮ ਤੁਸੀਂ ਦੇਖੋ ਕਿ ਜਦੋਂ ਆਪਾਂ ਬ੍ਰਸ਼ ਕਰਦੇ ਆ, ਹਨਾ, ਤਾਂ ਕਿੰਨੀ ਤਰ੍ਹਾਂ ਦੇ ਬ੍ਰਸ਼ ਦੀ ਐਡ ਆਉਂਦੀ ਆ, ਕਿੰਨੀ ਤਰ੍ਹਾਂ ਦੇ ਪੇਸਟਾਂ ਦੀ ਐਡ ਆਉਂਦੀ ਆ। ਕੋਈ ਕਹਿੰਦਾ ਕੋਲਗੇਟ, ਕੋਈ ਕਹਿੰਦਾ ਪੈਪਸੋਡੈਂਟ, ਕੋਈ ਕਹਿੰਦਾ ਕੋਈ ਵਰਤੋ, ਹੈ ਨਾ, ਕੋਈ ਕਹਿੰਦਾ ਆਹ ਹਰਬਲ ਆ ਗਈ ਹੈ ਜੀ ਪੇਸਟ, ਉਹ ਯੂਜ਼ ਕਰ ਲਓ, ਹੈ ਨਾ। ਪਰ ਜਿਹੜੀ ਸਾਡੀ ਦਾਤਣ ਆ, ਉਹ ਇੱਕ ਬਹੁਤ ਪੁਰਾਣੇ ਸਦੇ ਮਤਲਬ ਸਮੇਂ ਤੋਂ ਤੁਰਿਆ ਆਉਂਦਾ ਕੰਮ ਆ ਇਹ। ਪਰ ਅੱਜ ਵੀ ਉਹ ਚੀਜ਼ਾਂ ਹੈ, ਖਤਮ ਨਹੀਂ ਹੋਈਆਂ। ਸਾਡੇ ਅੱਜ ਵੀ ਸ਼ਹਿਰ ਦੇ ਵਿੱਚ ਉਸੇ ਚੌਂਕ ਦੇ ਵਿੱਚ ਮੈਂ ਛੋਟੇ ਹੁੰਦਿਆਂ ਦੇਖਦੀ ਹਾਂ ਕਿ ਦਾਤਣਾ ਵੇਚਦਾ ਸੀ ਭਾਈ, ਉਹ ਆਪ ਹੈ ਨਹੀਂ ਹੁਣ, ਉਹਦਾ ਗਾਂਹ ਬੇਟੇ ਵੀ ਉੱਥੇ ਦਾਤਣਾ ਵੇਚਦੇ। ਉਹ ਅੱਡਾ ਉਵੇਂ ਦਾ ਉਵੇਂ ਹੀ ਆ ਤੇ ਉਵੇਂ ਹੀ ਲੋਕ ਉਹਦੇ ਕੋਲ ਜਾਣ ਲੱਗੇ, ਦਾਤਣਾ ਖਰੀਦਦੇ ਆ। ਤਾਂ ਦਾਤਣ ਬਾਰੇ ਜ਼ਰੂਰ ਅੱਜ ਗਿਆਨ ਹੋਣਾ ਚਾਹੀਦਾ। ਅੱਜ ਫਿਰ ਆਪਾਂ ਗੱਲ ਕਰੀਏ ਕਿ ਕਿਹੜੀ ਦਾਤਣ ਕਦੋਂ ਕਰਨੀ ਤੇ ਕਿਹੜੇ ਰੋਗ ਤੋਂ ਕਰਨੀ, ਠੀਕ ਹੈ? ਤੁਹਾਨੂੰ ਪਤਾ ਸਾਰਿਆਂ ਨੂੰ ਕਿ ਦਾਤਣ ਆ ਜਿਹੜੀ ਇਕੱਲੇ ਦੰਦ ਸਾਫ਼ ਨਹੀਂ ਕਰਦੀ, ਦਾਤਣ ਸਾਡੇ ਰੋਗ ਵੀ ਠੀਕ ਕਰਦੀ ਆ। ਕਿ ਦੰਦ ਨੂੰ ਚਮਕਾਉਣ ਵਾਸਤੇ ਨਹੀਂ ਇਕੱਲਾ ਕੰਮ ਕਰਦੇ ਜਿਹੜੀ ਦਾਤਣ ਆ। ਤਾਂ ਸਾਰਿਆਂ ਨੂੰ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਿੰਮ ਦੀ ਦਾਤਣ ਬਾਰੇ। ਕਿੱਕਰ ਦੀ ਦਾਤਣ ਦਾ ਤਾਂ ਸੁਣਿਆ ਹੀ ਆ ਸਾਰੇ ਨੇ। ਆਪਾਂ ਨਿੰਮ ਦੀ ਦਾਤਣ ਬਾਰੇ ਗੱਲ ਕਰਦੇ ਹਾਂ ਕਿ ਜਦੋਂ ਸਾਡੇ ਮਸੂੜਿਆਂ ਦੇ ਵਿੱਚ ਕਈ ਵਾਰ ਸੋਜ ਆ ਜਾਂਦੀ ਆ, ਪਾਇਰਿਆ ਹੋ ਜਾਂਦਾ, ਕੀੜਾ ਲੱਗਦਾ, ਜਲਨ ਹੁੰਦੀ ਹੈ ਮੂੰਹ ਦੇ ਵਿੱਚ, ਦੰਦਾਂ ਦੇ ਵਿੱਚ ਆਸੇ-ਪਾਸੇ, ਜਦੋਂ ਡਾਕਟਰ ਕਹਿੰਦੇ ਕਿ ਰੇਸ਼ਾ ਭਰ ਗਿਆ ਤਾਂ ਤੁਹਾਡੇ ਪੇਨ ਹੁੰਦੀ ਹੈ, ਜਲਨ ਹੁੰਦੀ ਆ, ਜਾਂ ਕੀ ਹੁੰਦਾ ਕਿ ਦੰਦਾਂ ਦਾ ਟੇਢਾ ਮੇਢਾ ਹੋ ਜਾਣਾ, ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਸਾਨੂੰ ਨਿੰਮ ਦੀ ਦਾਤਣ ਕਰਨੀ ਚਾਹੀਦੀ ਹੈ।
ਛੋਟੇ ਛੋਟੇ ਬੱਚੇ ਅੱਜ ਕੱਲ੍ਹ ਮੈਂ ਦੇਖਿਆ ਉਹਨਾਂ ਦੇ ਦੰਦ ਟੇਢੇ ਮੇਢੇ ਆ, ਤਾਂ ਜਾਂ ਕਿਸੇ ਦੇ ਵੱਡਿਆਂ ਦੇ ਪੈਰੀਆ ਹੋ ਗਿਆ, ਕੀੜਾ ਲੱਗ ਗਿਆ ਦੰਦਾਂ ਨੂੰ, ਤਾਂ ਤੁਸੀਂ ਨਿੰਮ ਦੀ ਦਾਤਣ ਕਰਨੀ ਸਟਾਰਟ ਕਰ ਦਿਓ, ਸਾਰਾ ਕੁਝ ਠੀਕ ਹੋ ਜਾਊਗਾ। ਨਿੰਮ ਦੀ ਦਾਤਣ ਕੋਈ ਮਹਿੰਗੀ ਨਹੀਂ ਹੈਗੀ, ਹਰ ਜਗ੍ਹਾ ਤੇ ਅਵੇਲੇਬਲ ਆ, ਹਰ ਘਰ ਦੇ ਵਿੱਚ ਨਿੰਮ ਦੇ ਬ੍ਰਿਕਸ਼ ਲੱਗੇ ਹੋਏ ਆ। ਤੇ ਕਿੱਕਰ ਦੀ ਦਾਤਣ ਦੀ ਗੱਲ ਕਰਦੇ ਆ ਕਿ ਕਿੱਕਰ ਦੀ ਦਾਤਣ ਇੱਕ ਇਹੋ ਜਿਹੀ ਦਾਤਣ ਆ ਕਿ ਜਿੱਥੇ ਹਰ ਬਹੁਤ ਹੀ ਵਧੀਆ ਕਿ ਸਦੀਆਂ ਤੋਂ ਚੱਲੀ ਆਉਂਦੀ ਆ। ਕਿੱਕਰ ਦੀ ਦਾਤਣ ਆ ਜਿਹੜੀ, ਉਹ ਦੰਦ ਬਹੁਤ ਜ਼ਿਆਦਾ ਵਾਈਟ ਕਰਦੀ ਆ। ਤੇ ਅਗਰ ਤੁਹਾਡੇ ਗਲੇ ਦੇ ਵਿੱਚ ਜਾਂ ਲੰਗਸ ਦੇ ਵਿੱਚ, ਫੇਫੜਿਆਂ ਦੇ ਵਿੱਚ ਬਲਗਮ ਜੰਮੀ ਆ, ਖਾਂਸੀ ਲੱਗੀ ਆ ਤੇ ਗਲਾ ਖਰਾਬ ਆ ਤੁਹਾਡਾ, ਤਾਂ ਤੁਸੀਂ ਕਿੱਕਰ ਦੀ ਦਾਤਣ ਕਰਨੀ ਆ। ਕਿੱਕਰ ਦੀ ਦਾਤਣ ਆ ਜਿਹੜੀ ਅੰਦਰ ਫਸੀ ਹੋਈ ਬਲਗਮ ਬਾਹਰ ਕੱਢਦੀ ਆ, ਫੇਫੜਿਆਂ ਦੇ ਵਿੱਚ ਚੰਗੀ ਸਾਫ਼ ਹਵਾ ਜਾਂਦੀ ਆ ਕਿੱਕਰ ਦੀ ਦਾਤਣ ਕਰਨ ਨਾਲ, ਔਰ ਜਿਹੜੇ ਦੰਦ ਵਾਈਟ ਬਹੁਤ ਜ਼ਿਆਦਾ ਹੁੰਦੇ ਆ, ਪੀਲਾਪਨ ਦੰਦਾਂ ਦਾ ਬਿਲਕੁਲ ਚੱਕ ਦਿੰਦੀ ਹੈ ਕਿੱਕਰ ਦੀ ਦਾਤਣ। ਰੂਟੀਨ ਦੇ ਵਿੱਚ ਤੁਸੀਂ ਕਿੱਕਰ ਦੀ ਦਾਤਣ ਜਿਹੜੀ ਕਰੋ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਨਿੰਮ ਦੀ ਦਾਤਣ ਦੀ ਵੀ ਆਪਾਂ ਗੱਲ ਕਰਦੇ ਹਾਂ, ਜੇ ਕੋਈ ਪ੍ਰੈਗਨੈਂਟ ਲੇਡੀ ਰੂਟੀਨ ਬਣਾਉਂਦੀ ਆ ਪਹਿਲੇ ਮੰਥ ਤੋਂ ਹੀ ਵੀ ਮੈਂ ਨਿੰਮ ਦੀ ਦਾਤਣ ਉੱਠ ਕੇ ਜ਼ਰੂਰ ਕਰਨੀ ਆ ਸਵੇਰੇ ਸਵੇਰੇ, ਉਹਨੇ ਸਵੇਰੇ ਸਵੇਰੇ ਹਲਕੀ ਸੈਰ ਵੀ ਕਰਨੀ ਆ, ਨਿੰਮ ਦੀ ਦਾਤਣ ਵੀ ਕਰਨੀ ਆ। ਤੁਸੀਂ ਦੇਖੋਗੇ ਕਿ ਬੱਚਾ ਇੰਨਾ ਕੁ ਵਧੀਆ ਤੰਦਰੁਸਤ ਨਿਰੋਗੀ, ਉਹਨੂੰ ਡਾਕਟਰ ਦੇ ਜਾਣ ਦੀ ਬੱਚੇ ਨੂੰ ਜ਼ਰੂਰਤ ਨਹੀਂ ਪਊਗੀ। ਛੋਟੇ ਹੁੰਦੇ ਬੱਚਿਆਂ ਨੂੰ ਕਈ ਵਾਰ ਪ੍ਰੋਬਲਮ ਆਉਂਦੀਆਂ, ਤਾਂ ਉਹ ਬੱਚਾ ਨਿਰੋਗੀ ਪੈਦਾ ਹੋਊਗਾ, ਤੰਦਰੁਸਤ ਬੱਚਾ ਪੈਦਾ ਹੋਊਗਾ ਅਗਰ ਜੇ ਪ੍ਰੈਗਨੈਂਟ ਲੇਡੀ ਨਿੰਮ ਦੀ ਦਾਤਣ ਕਰਦੀ ਆ ਤਾਂ। ਹੁਣ ਆਪਾਂ ਦੋ ਤਰ੍ਹਾਂ ਦੀ ਦਾਤਣ ਦੀ ਗੱਲ ਕਰ ਲਈ, ਕਿੱਕਰ ਦੀ ਦਾਤਣ ਤੇ ਨਿੰਮ ਦੀ ਦਾਤਣ। ਹੁਣ ਆਪਾਂ ਗੱਲ ਕਰਦੇ ਹਾਂ ਬਬੂਲ ਦਾ ਇੱਕ ਦਰਖਤ ਤੁਸੀਂ ਸੁਣਿਆ ਹੀ ਆ ਸਾਰਿਆਂ ਨੇ। ਬਬੂਲ ਦਾ ਜਿਹੜਾ ਦਰਖਤ ਆ ਉਹ ਆਮ ਸਾਨੂੰ ਜਿਵੇਂ ਪਾਰਕਾਂ ਦੇ ਵਿੱਚ ਮਿਲ ਜਾਂਦਾ ਜਾਂ ਕਈ ਵਾਰ ਸੜਕ ਤੇ ਲੱਗਿਆ ਮਿਲ ਜਾਂਦਾ, ਸਕੂਲਾਂ 'ਚ ਵੀ ਲੱਗਿਆ ਮਿਲ ਜਾਂਦਾ ਹੈਗਾ। ਤਾਂ ਬਬੂਲ ਦੇ ਦਰਖਤ ਦੀ ਦਾਤਣ ਅਸੀਂ ਕਿਉਂ ਕਰਨੀ ਹੈ ਤੇ ਕਦੋਂ ਕਰਨੀ ਹੈ? ਤੁਸੀਂ ਦੇਖੋ ਕਿ ਕਈਆਂ ਦਾ ਕੀ ਹੁੰਦਾ ਕਿ ਸਮੇਂ ਤੋਂ ਪਹਿਲਾਂ ਦੰਦ ਡਿੱਗਣ ਲੱਗ ਜਾਂਦੇ ਜਾਂ ਹਿੱਲਣ ਲੱਗ ਜਾਂਦੇ ਆ ਜਾਂ ਡਿੱਗਣ ਲੱਗ ਜਾਂਦੇ ਆ, ਜਾਂ ਮਸੂੜਿਆਂ ਦੇ ਵਿੱਚੋਂ ਕਈ ਵਾਰ ਖੂਨ ਆਉਣ ਲੱਗ ਜਾਂਦਾ ਤੇ ਜਾਂ ਮਸੂੜਿਆਂ ਦੇ ਵਿੱਚ ਛਾਲੇ ਵੀ ਹੋ ਜਾਂਦੇ ਆ। ਮੇਰੇ ਇੱਕ ਵਾਰੀ ਹੋ ਗਏ ਸੀ, ਐਂ ਕਰਨਾ ਵੀ ਔਖਾ ਸੀਗਾ ਕਿਉਂਕਿ ਮਸੂੜਿਆਂ ਦੇ ਵਿੱਚ ਛਾਲੇ ਹੋ ਗਏ ਸੀਗੇ। ਤੇ ਜਾਂ ਸਵੈਲਿੰਗ ਇੰਨੀ ਮਸੂੜਿਆਂ ਤੇ ਹੋ ਜਾਂਦੀ ਵੀ ਤੁਹਾਨੂੰ ਮੂੰਹ ਖੋਲ੍ਹਣਾ ਵੀ ਔਖਾ ਹੋ ਜਾਂਦਾ। ਉਦੋਂ ਤੁਸੀਂ ਕੀ ਕਰਨਾ, ਬਬੂਲ ਦੀ ਦਾਤਣ ਕਰਨੀ ਆ। ਬਬੂਲ ਦੀ ਦਾਤਣ ਦੇ ਇੰਨੇ ਫਾਇਦੇ ਆ। ਅਗਰ ਕਿਸੇ ਨੂੰ ਬਾਰ-ਬਾਰ ਪ੍ਰੈਗਨੈਂਸੀ ਹੁੰਦੀ ਆ ਤਾਂ ਉਹ ਗਰਭਪਾਤ ਹੋ ਜਾਂਦਾ, ਮਿਸਕੈਰੇਜ ਹੋ ਜਾਂਦਾ, ਤਾਂ ਬਬੂਲ ਦੀ ਦਾਤਣ ਉਹ ਸ਼ੁਰੂ ਕਰ ਦੇਣ ਕਿ ਬੱਚਾ ਕਨਸੀਵ ਕਰਨ ਤੋਂ ਪਹਿਲਾਂ, ਤਾਂ ਇਹ ਮਿਸਕੈਰੇਜ ਨਹੀਂ ਹੋਊਗਾ। ਇਹ ਮੈਂ ਨਹੀਂ ਕਹਿੰਦੀ, ਜਿਹੜੀਆਂ ਸਾਡੀਆਂ ਦੇਸੀ ਬੁੱਕਸ ਹੈਗੀਆਂ ਉਹਨਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਲਿਖਿਆ ਹੋਈ ਇਹ ਗੱਲ ਆ, ਜਿਹੜੀਆਂ ਪੰਜਾਬੀ ਦੇ ਵਿੱਚ ਵੀ ਆਉਂਦੀਆਂ ਔਰ ਹੋਰ ਲੈਂਗੁਏਜ ਦੇ ਵਿੱਚ ਵੀ ਬੁੱਕਸ ਹੈਗੀਆਂ, ਕਿਉਂਕਿ ਦੇਸੀ ਚੀਜ਼ਾਂ ਬਾਰੇ ਤਾਂ ਬਹੁਤ ਕਿਤਾਬਾਂ ਮਿਲ ਜਾਂਦੀਆਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਤੋਂ ਅਣਜਾਣ ਆ। ਤੇ ਬਾਂਝਪਣ ਵੀ ਦੂਰ ਕਰਦੀ ਹੈ ਬਬੂਲ ਦੀ ਦਾਤਣ। ਤੇ ਇੱਕ ਹੋਰ ਰਹਿ ਗਈ ਅਰਜਨ ਦੀ ਦਾਤਣ। ਅਰਜਨ ਦੀ ਛਾਲ ਦੇ ਫਾਇਦੇ ਤਾਂ ਤੁਸੀਂ ਦੇਖੇ ਆ, ਹੈ ਨਾ, ਵੀ ਉਹ ਵੀ ਨਾੜੀਆਂ ਸਾਡੀਆਂ ਨੂੰ ਖੋਲ੍ਹਦਾ, ਬਲੱਡ ਸਰਕੂਲੇਸ਼ਨ ਨੂੰ ਸਹੀ ਕਰਦਾ, ਬਲੱਡ ਪਤਲਾ ਕਰਦਾ, ਹਾਈ ਬੀਪੀ ਨੂੰ ਕੰਟਰੋਲ ਕਰਦੀ ਅਰਜਨ ਦੀ ਛਾਲ ਦੀ ਚਾਹ ਬਣਾ ਕੇ ਪੀਤੀ ਜਾਵੇ ਤਾਂ। ਤਾਂ ਜਿਹੜੀ ਦੀ ਦਾਤਣ ਹੈਗੀ ਆ, ਉਹ ਹਾਰਟ ਦੇ ਜਿਹੜੇ ਪੇਸ਼ੈਂਟ ਉਹਨਾਂ ਨੂੰ ਕਰਨੀ ਚਾਹੀਦੀ ਹੈ, ਜਾਂ ਜਿਹੜੇ ਬੀਪੀ ਹਾਈ ਵਾਲੇ ਬੰਦੇ ਆ ਉਹਨਾਂ ਨੂੰ ਕਰਨੀ ਚਾਹੀਦੀ ਹੈ, ਜਾਂ ਜਿਨ੍ਹਾਂ ਨੂੰ ਕੋਈ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਅਰਜਨ ਦੀ ਦਾਤਣ ਕਰਨੀ ਚਾਹੀਦੀ ਹੈ, ਜਾਂ ਜਿਨ੍ਹਾਂ ਨੂੰ ਸ਼ੂਗਰ ਆ ਉਹ ਅਰਜਨ ਦੀ ਦਾਤਣ ਕਰਨ। ਇਹ ਸਾਰੀਆਂ ਜਿੰਨੀਆਂ ਮੈਂ ਬਿਮਾਰੀਆਂ ਦੇ ਨਾਂ ਲਏ ਆ, ਹਾਰਟ ਦੇ, ਫਿਰ ਹਾਈ ਬੀਪੀ, ਜਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਸਟਰੈਸ ਰਹਿੰਦਾ, ਡਿਪਰੈਸ਼ਨ 'ਚ ਰਹਿੰਦੇ ਆਪਾਂ ਸਾਰਾ ਦਿਨ, ਬੋਲਣ ਨੂੰ ਦਿਲ ਨਹੀਂ ਕਰਦਾ, ਹੱਸਣ ਨੂੰ ਦਿਲ ਨਹੀਂ ਕਰਦਾ, ਤਾਂ ਅਰਜਨ ਦੀ ਦਾਤਣ ਆ ਜਿਹੜੀ ਇਹਨਾਂ ਬਿਮਾਰੀਆਂ ਦੀ ਦੁਸ਼ਮਣ ਹੈ। ਐਂਡ ਦੇ ਉੱਤੇ ਇੱਕ ਬਹੁਤ ਹੀ ਇੰਪੋਰਟੈਂਟ ਤੁਹਾਡੇ ਨਾਲ ਗੱਲ ਕਰਨ ਲੱਗੀ ਆ ਵੀ ਕਿਹੜੀ ਦਾਤਣ ਚਾਹੀਦੀ ਤੇ ਕਿਹੜੀ ਬਹੁਤ ਵੱਡੀ ਬਿਮਾਰੀ ਆ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਕਿ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਵਿੱਚ ਵਿਚਾਲੇ ਵੀਡੀਓ ਛੱਡ ਕੇ ਨਾ ਜਾਇਆ ਕਰੋ, ਕਿਉਂਕਿ ਐਂਡ ਤੱਕ ਜਾਣਕਾਰੀ ਜਿਹੜੀ ਇੰਨੀ ਕੁ ਹੁੰਦੀ ਆ ਉਹ ਐਂਡ ਤੇ ਹੀ ਦੱਸੀ ਜਾਂਦੀ ਹੈ, ਜਿਹੜੀ ਸਾਰਿਆਂ ਨਾਲੋਂ ਵਧੀਆ ਜਾਣਕਾਰੀ ਹੁੰਦੀ ਆ। ਹੁਣ ਅੱਜ ਤੁਸੀਂ ਦੇਖੋਗੇ ਕਿ ਸਾਹ ਦੀ ਬਿਮਾਰੀ ਹੋ ਗਈ ਕਿਸੇ ਨੂੰ, ਐਸਥਮਾ ਜਿਹਨੂੰ ਕਹਿੰਦੇ ਆ ਡਾਕਟਰ, ਤਾਂ ਐਂਟੀਬਾਇਓਟਿਕਸ ਖਾ ਖਾ ਕੇ ਬੰਦਾ ਰੰਗ ਵੀ ਕਾਲਾ ਕਰ ਲੈਂਦਾ, ਪਰ ਉਹ ਫਿਰ ਵੀ ਆਪਣਾ ਪੰਦਰਾਂ ਵੀਹ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਉਹ ਬਿਮਾਰੀ ਹੈ ਜਿਹੜੀ ਸਾਹ ਦੀ ਹੋ ਜਾਂਦੀ ਆ। ਤਾਂ ਉਸ ਬੰਦੇ ਨੂੰ ਕੀ ਕਰਨਾ ਚਾਹੀਦਾ ਹੈਗਾ? ਇੱਕ ਛੋਟਾ ਜਿਹਾ ਪੌਦਾ ਜਿਹੜਾ ਕਿ ਸਾਨੂੰ ਉਜਾੜ ਦੇ ਵਿੱਚ ਮਿਲਦਾ, ਜਾਂ ਕਈ ਵਾਰ ਤੁਹਾਡਾ ਘਰ ਬਾਹਰ ਬਾਹਰ ਆ, ਖੇਤਾਂ 'ਚ ਆ, ਖੁੱਲ੍ਹਾ ਹੈ, ਜਿਵੇਂ ਹੁਣ ਸਾਡਾ ਇੱਕ ਕਲੋਨੀ 'ਚ ਘਰ ਹੈ ਤਾਂ ਖੁੱਲ੍ਹਿਆ ਹੈ ਏਰੀਆ, ਤਾਂ ਉੱਥੇ ਉਹ ਚੀਜ਼ ਬਹੁਤ ਜ਼ਿਆਦਾ ਹੈਗੇ ਪਲਾਂਟ। ਮੈਂ ਇਹਦੀ ਫੋਟੋ ਵੀ ਵਿੱਚ ਪਾ ਦੂੰਗੀ, ਕਿਉਂਕਿ ਇਹ ਪੁੱਠ ਕੰਡਾ ਜਿਹੜਾ ਹੈ, ਇਹਨੂੰ ਆਪਾਂ ਮਰਗ ਵੀ ਕਹਿੰਦੇ ਆ, ਚਿੜਚਿੜਾ ਵੀ ਕਹਿੰਦੇ ਆ, ਤਾਂ ਇਹਦੀ ਜਿਹੜੀ ਦਾਤਣ ਆ ਇਹ ਇੰਨੀ ਕੁ ਫਾਇਦੇਮੰਦ ਆ ਸਾਹ ਵਾਲਿਆਂ ਵਾਸਤੇ, ਐਸਥਮਾ ਵਾਲਿਆਂ ਵਾਸਤੇ, ਤਾਂ ਤੁਸੀਂ ਸੋਚ ਨਹੀਂ ਸਕਦੇ।
ਤਾਂ ਪੁੱਠ ਕੰਡੇ ਦੀ ਦਾਤਣ ਆ ਜਿਹੜੀ, ਜਿੰਨਾ ਮਰਜ਼ੀ ਤੁਹਾਨੂੰ ਅਸਥਮਾ, ਸਾਹ ਦੀ ਬਿਮਾਰੀ ਆ, ਬਾਰ-ਬਾਰ ਤੁਹਾਡਾ ਸਾਹ ਉਲਟਦਾ, ਤਾਂ ਇਹਨੇ ਜਦੋਂ ਤੁਸੀਂ ਦਾਤਣ ਕਰਨੀ ਸ਼ੁਰੂ ਕਰਤੀ ਤਾਂ ਤੁਹਾਡਾ ਰੋਗ ਜਿਹੜਾ ਹੈਗਾ ਹੌਲੀ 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 ਕੱਟਿਆ ਜਾਊਗਾ। ਪਰ ਮੇਰੀ ਬੇਨਤੀ ਹੈ ਕਿ ਇਹ ਦੇਸੀ ਚੀਜ਼ਾਂ ਅਪਣਾਉਣ ਲੱਗੇ ਜਾਂ ਅਪਲਾਈ ਕਰਨ ਲੱਗੇ ਆਪਣੀ ਜਿਹੜੀ ਮੈਡੀਸਨ ਚੱਲਦੀ ਹੈਗੀ ਉਹਨੂੰ ਕਦੇ ਨਹੀਂ ਛੱਡਣਾ। ਜਦੋਂ ਤੁਹਾਨੂੰ ਲੱਗੇ ਕਿ ਮੈਂ ਹੁਣ ਠੀਕ ਆ, ਉਦੋਂ ਵੀ ਆਪਣੇ ਡਾਕਟਰ ਨੂੰ ਪੁੱਛ ਕੇ, ਕਿਉਂਕਿ ਜਦੋਂ ਅਸੀਂ ਇੱਕ ਵਾਰੀ ਕੋਈ ਚੀਜ਼ ਖਾਣ ਲੱਗ ਜਾਂਦੇ ਹਾਂ ਤਾਂ ਉਹਦੇ ਹੈਬਚੁਅਲ ਹੋ ਜਾਂਦੇ ਹਾਂ, ਤੇ ਜਦੋਂ ਅਸੀਂ ਉਹ ਇੱਕਦਮ ਚੀਜ਼ ਛੱਡਦੇ ਹਾਂ ਤਾਂ ਸਾਨੂੰ ਉਹ ਨੁਕਸਾਨ ਕਰਦੀ ਆ। ਹੁਣ ਇੱਕ ਸ਼ਰਾਬੀ ਦੀ ਵੀ ਸ਼ਰਾਬ ਛਡਾਉਣੀ ਹੋਵੇ ਤਾਂ ਇੱਕਦਮ ਨਹੀਂ ਛੱਡ ਸਕਦਾ, ਉਹਨੂੰ ਵੀ ਡਾਕਟਰ ਕਹਿੰਦੇ ਕਿ ਹੌਲੀ ਹੌਲੀ ਘੱਟ ਕਰਨੀ ਸ਼ੁਰੂ ਕਰੋ। ਨਸ਼ੇ ਵੀ ਛਡਾਉਂਦੇ ਆ ਤਾਂ ਉਹਨਾਂ ਨੂੰ ਵੀ ਉਹ ਡਾਕਟਰ ਹੌਲੀ ਹੌਲੀ ਕਿਸੇ ਹਿਸਾਬ 'ਚ ਛਡਾਉਂਦੇ ਆ, ਆਏਂ ਨਹੀਂ ਵੀ ਅੱਜ ਤੋਂ ਤੂੰ ਜਿਹੜਾ ਨਸ਼ਾ ਕਰਦਾ ਉਹਨੂੰ ਛੱਡ ਦੇ, ਨੋ। ਤਾਂ ਹੌਲੀ ਹੌਲੀ ਇਹ ਚੀਜ਼ਾਂ ਛੱਡੀਆਂ ਜਾਂਦੀਆਂ। ਤਾਂ ਆਜੋ ਮੈਂ ਤੁਹਾਨੂੰ ਦਿਖਾਵਾਂ, ਸਾਡੇ ਬਿਲਕੁਲ ਘਰ ਦੇ ਸਾਹਮਣੇ ਪੁੱਠਕੰਡਾ ਚਿੜਚਿੜਾ ਜਾਂ ਆਪਾਂ ਮਾਰਕ ਦਾ ਪੌਦਾ ਲੱਗਾ, ਤੇ ਮੈਂ ਤੁਹਾਨੂੰ ਦਿਖਾਵਾਂ, ਆਓ ਚੱਲੀਏ। ਦੇਖੋ ਜੀ, ਇਹ ਹੈਗਾ ਪੁੱਠ ਕੰਡਾ, ਆਪਾਂ ਮਾਰਕ ਚਿੜਚਿਟਾ।
ਦੇਖੋ ਜੀ, ਇਹ ਹੈਗਾ ਪੁੱਠ ਕੱਡਾ ਆਪਾਂ।
ਤਾਂ ਇਹ ਜਿਹੜਾ ਪੌਦਾ ਹੈਗਾ ਇਹ ਅਸਥਮਾ ਤੇ ਸਾਹ ਦੀ ਬਿਮਾਰੀ ਵਾਸਤੇ ਬਹੁਤ ਜ਼ਿਆਦਾ ਵਧੀਆ। ਇਹਦੀ ਤੁਸੀਂ ਜਿਹੜੀ ਦਾਤਣ ਹੈਗੀ ਆ ਇਹ ਰੈਗੂਲਰ ਕਰਨੀ ਆ। ਹੁਣ ਤੁਸੀਂ ਦੇਖ ਲਿਆ, ਮੈਂ ਤੁਹਾਨੂੰ ਬਿਲਕੁਲ ਸਕਰੀਨ ਤੇ ਕਰਕੇ ਇਹਦੇ ਦੇਖੋ ਫੁੱਲ ਵੀ ਲੱਗੇ ਆ, ਇਹ ਵੀ ਇਹਦੇ ਬਹੁਤ ਕੰਮ ਦੀ ਚੀਜ਼ ਆ, ਦੇਖੋ ਲੱਗੇ ਆ ਜਿਹੜੇ। ਤੇ ਇਹਨਾਂ ਬਾਰੇ ਆਪਾਂ ਕਿਸੇ ਦਿਨ ਫੇਰ ਗੱਲ ਕਰਦੇ ਆ। ਤੇ ਇੱਕ ਵਾਰੀ ਤੁਸੀਂ ਇਹ ਪੌਦਾ ਦੇਖ ਲਓ, ਇਹ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੇ ਪਲਾਂਟ ਲੱਗੇ ਮਿਲ ਜਾਣਗੇ। ਹੁਣ ਇੱਕ ਸਾਡੇ ਇਹ ਪੌਦਾ ਲੱਗਾ, ਇੱਕ ਸਾਡੇ ਇਹ ਲੱਗਾ ਹੈਗਾ, ਦੇਖ ਸਕਦੇ ਹੋ ਤੁਸੀਂ। ਤਾਂ thank you so much, all the best, God.